ਦੇਖੋ ਜੀ, ਬਚਪਨ ਤੋਂ ਹੀ ਜਿਹੜੀ ਸ਼ਸਤਰ ਵਿੱਦਿਆ ਦੀ ਸਿਖਲਾਈ ਅਸੀਂ ਲਈ ਆ। ਪੰਜ ਕੁ ਸਾਲ ਦੀ ਉਮਰ ਸੀ ਜਦੋਂ ਅਸੀਂ gattka ਸਿੱਖਣਾ ਸ਼ੁਰੂ ਕਰ ਦਿੱਤਾ ਔਰ ਗੱਤਕੇ ਦੀ ਸਿਖਲਾਈ ਦੇ ਨਾਲ ਪੜ੍ਹਾਈ ਵੀ ਚੱਲਦੀ ਰਹੀ ਔਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਅੱਜ ਜੀ ਤੇਲਗੂ, ਜੀ ਤਾਮਿਲ ਸ਼ੋਅ, ਜੀ ਕੰਨੜ ਸ਼ੋਅ ਜਿੱਤੇ, India's Got Talent, Colour T V channel ਦੇ ਨਾਲ ਨਾਲ ਸੋਨੀ ਟੀਵੀ ਚੈਨਲ, ਬਾਲੀਵੁੱਡ ਫਿਲਮਾਂ ਦੇ ਵਿੱਚ, ਧਾਰਮਿਕ ਪੰਜਾਬੀ ਫਿਲਮਾਂ ਦੇ ਵਿੱਚ, ਪੰਜਾਬੀ ਗੀਤਾਂ ਦੇ ਵਿੱਚ ਜਿਹੜਾ ਵਾ ਉਹ ਪਰਫਾਰਮੈਂਸ ਕੀਤਾ ਜੀ। ਔਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨਾਲ ਅੱਜ ਅੱਜ ਪੂਰੀ ਦੁਨੀਆ ਤੇ ਜਿਹੜਾ ਵਾ ਮਿਹਨਤ ਦੇ ਸਦਕਾ ਨਾਮ ਆ ਜੀ।
ਬੱਚਿਆਂ ਨੂੰ ਕਿਸ ਤਰ੍ਹਾਂ ਮਨ ਬਣਿਆ ਗੱਤਕੇ ਦੇ ਵਿੱਚ ਲਿਆਉਣ ਦਾ?
ਦੇਖੋ ਜੀ, ਇਹ ਮਾਂ ਪਿਓ ਦੀ ਡਿਊਟੀ ਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਬਵੰਜਾ ਹੁਕਮ ਕੀਤੇ ਆ ਔਰ ਉਹਨਾਂ ਬਵੰਜਾ ਹੁਕਮਾਂ ਦੇ ਵਿੱਚੋਂ ਇੱਕ ਹੁਕਮ ਆ ਕਿ ਹਰ ਸਿੱਖ ਨੂੰ ਸ਼ਸਤਰ ਵਿੱਦਿਆ ਸਿੱਖਣੀ ਬਹੁਤ ਜ਼ਰੂਰੀ ਆ। ਹਾਂ, ਇਹ ਬਹੁਤ ਵੱਡੀ ਸਮੇਂ ਦੀ ਘਾਟ ਜਿਹੜੀ ਆ ਸਾਨੂੰ ਮੋਬਾਈਲ ਦੀ ਆ ਰਹੀ ਆ ਕਿ ਮੋਬਾਈਲ ਦੀ ਵਰਤੋਂ ਸਹੀ ਤਰੀਕੇ ਨਾਲ ਕੀਤੀ ਜਾਵੇ ਤਾਂ ਕੋਈ ਤੰਗੀ ਨਹੀਂ, ਪਰ ਜਦੋਂ ਆਪਾਂ ਬੱਚਿਆਂ ਨੂੰ ਖੇਡਣ ਦੀ ਬਜਾਏ ਆਪਾਂ ਮੋਬਾਈਲ ਦੇ ਕੇ ਤੇ ਬਿਠਾ ਦਿੰਦੇ ਆ, ਉਹ ਕਿਤੇ ਨਾ ਕਿਤੇ ਬੱਚਿਆਂ ਦੀ ਅੱਖਾਂ ਤੇ ਅਸਰ ਕਰਦਾ। ਸ਼ਸਤਰ ਵਿੱਦਿਆ ਦੇਖੋ, ਬੜਾ ਵੱਡਾ ਤੇ ਬੜਾ ਇੰਪੋਰਟੈਂਟ ਤੁਸੀਂ ਸਵਾਲ ਕੀਤਾ ਕਿ ਸ਼ਸਤਰ ਵਿੱਦਿਆ ਹੀ ਕਿਉਂ। ਹਿੰਦੁਸਤਾਨ ਦੀ ਆਜ਼ਾਦੀ ਲਈ ਚਾਹੇ ਜਹਾਂਗੀਰ ਤੋਂ ਸਾਡਾ ਕੰਮ ਸ਼ੁਰੂ ਹੁੰਦਾ ਹੈ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੀਆਂ ਤੇਗਾਂ ਧਾਰਨ ਕਰਦੇ, ਉਸ ਤੋਂ ਲੈ ਕੇ ਕਲਗੀਧਰ ਪਾਤਸ਼ਾਹ, ਕਲਗੀਧਰ ਪਾਤਸ਼ਾਹ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਲੈ ਕੇ ਗੋਰਿਆਂ ਦਾ ਰਾਜ ਆ ਜਾਂਦਾ ਔਰ ਸਾਰੀਆਂ ਜੰਗਾਂ ਅਸੀਂ ਸ਼ਸਤਰ ਵਿੱਦਿਆ ਨਾਲ ਲੜੀਆਂ ਤੇ ਜਿੱਤੀਆਂ ਵੀ। ਹੁਣ ਟੈਕਨੋਲੋਜੀ ਦੀ ਗੱਲ ਕਰੀਏ ਤਾਂ ਗੁਰੂ ਸਾਹਿਬਾਂ ਦੇ ਸਮੇਂ ਦੇ ਵਿੱਚ ਵੀ ਬੰਦੂਕਾਂ ਸੀਗੀਆਂ।
ਡੇਲੀ ਡੈਸਕ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਅੱਜ ਮੌਜੂਦ ਹਾਂ ਤਰਨਤਾਰਨ ਵਿਖੇ, ਜਿੱਥੇ ਕਿ ਇੱਕ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਜੋ ਕਿ ਮਾਰਸ਼ਲ ਆਰਟ gattka ਜਿਹਨੂੰ ਕਹਿੰਦੇ ਆ, ਉਹਦੇ ਬਹੁਤ ਹੀ ਵੱਡੇ ਚੈਂਪੀਅਨ ਹੈ, ਜੋ ਕਿ ਵੱਡੀਆਂ ਵੱਡੀਆਂ ਸਟੇਜਾਂ 'ਤੇ ਜਾ ਕੇ ਸ਼ੋਅ ਕਰ ਚੁੱਕੇ ਆ ਅਤੇ ਵੱਡੇ ਵੱਡੇ ਫਿਲਮ ਸਟਾਰਾਂ ਤੋਂ ਵੀ ਜਿਹੜੇ ਕਿ ਨਾਮ ਪ੍ਰਾਪਤ ਕਰ ਚੁੱਕੇ ਆ। ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਆ। ਕਰਾਂਗੇ ਉਹਨਾਂ ਨਾਲ ਗੱਲਾਂ ਬਾਤਾਂ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਨੂੰ ਮਾਰਸ਼ਲ ਆਰਟ ਗੱਤਕੇ ਦੇ ਵਿੱਚ ਲਿਆਂਦਾ ਅਤੇ ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਇਆ ਕਿ ਇਹਨਾਂ ਨੂੰ ਬੱਚਿਆਂ ਨੂੰ gattka ਸਿਖਾਇਆ ਜਾਵੇ। ਪਹਿਲਾਂ ਤਾਂ ਵੀਰ ਜੀ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਪਹਿਲਾਂ ਤਾਂ ਆਪਣਾ ਨਾਂ ਅਤੇ ਆਪਣੇ gattka ਗਰੁੱਪ ਦਾ ਟੀਮ ਦਾ ਨਾਂ ਦੱਸਿਆ ਜਾਵੇ।
ਦਾਸ ਦਾ ਨਾਮ ਆ ਜੀ ਗੁਰਪ੍ਰੀਤ ਸਿੰਘ ਔਰ ਸਾਡੇ gattka ਗਰੁੱਪ ਦਾ ਨਾਮ ਆ ਜੀ ਨਿਸ਼ਾਨੇ ਖਾਲਸਾ ਇੰਟਰਨੈਸ਼ਨਲ gattka ਗਰੁੱਪ ਆ ਜੀ।
ਵੀਰ ਜੀ, ਤੁਸੀਂ ਕਿਸ ਵਕਤ ਇਹਦੀ gattka ਗਰੁੱਪ ਦੀ ਸਟਾਰਟ ਕੀਤੀ ਅਤੇ ਆਪ ਕਦੋਂ ਇਸ ਦੇ ਵਿੱਚ ਜੁਆਇਨ ਕੀਤੀ?
ਦੇਖੋ ਜੀ, ਬਚਪਨ ਤੋਂ ਹੀ ਜਿਹੜੀ ਸ਼ਸਤਰ ਵਿੱਦਿਆ ਦੀ ਸਿਖਲਾਈ ਅਸੀਂ ਲਈ ਆ। ਪੰਜ ਕੁ ਸਾਲ ਦੀ ਉਮਰ ਸੀ ਜਦੋਂ ਅਸੀਂ gattka ਸਿੱਖਣਾ ਸ਼ੁਰੂ ਕਰ ਦਿੱਤਾ ਔਰ ਗੱਤਕੇ ਦੀ ਸਿਖਲਾਈ ਦੇ ਨਾਲ ਪੜ੍ਹਾਈ ਵੀ ਚੱਲਦੀ ਰਹੀ ਔਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਅੱਜ ਜੀ ਤੇਲਗੂ, ਜੀ ਤਾਮਿਲ ਸ਼ੋਅ, ਜੀ ਕੰਨੜ ਸ਼ੋਅ ਜਿੱਤੇ India's Got Talent, Colour T V channel ਦੇ ਨਾਲ ਨਾਲ ਸੋਨੀ ਟੀਵੀ ਚੈਨਲ, ਬਾਲੀਵੁੱਡ ਫਿਲਮਾਂ ਦੇ ਵਿੱਚ, ਧਾਰਮਿਕ ਪੰਜਾਬੀ ਫਿਲਮਾਂ ਦੇ ਵਿੱਚ, ਪੰਜਾਬੀ ਗੀਤਾਂ ਦੇ ਵਿੱਚ ਜਿਹੜਾ ਵਾ ਉਹ ਪਰਫਾਰਮੈਂਸ ਕੀਤਾ ਜੀ। ਔਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨਾਲ ਅੱਜ ਅੱਜ ਪੂਰੀ ਦੁਨੀਆ ਤੇ ਜਿਹੜਾ ਵਾ ਮਿਹਨਤ ਦੇ ਸਦਕਾ ਨਾਮ ਆ ਜੀ।
ਸੋ ਤੁਸੀਂ ਦੱਸਿਆ ਵੱਖ ਵੱਖ ਜਿਹੜੀਆਂ ਕਿ ਬੁਲੰਦੀਆਂ ਪੁੱਟੀਆਂ, ਤਰਨ ਤਾਰਨ ਦਾ ਨਾਂ, ਪੰਜਾਬ ਦਾ ਨਾਂ ਰੋਸ਼ਨ ਕੀਤਾ, ਤੇ ਬੱਚਿਆਂ ਨੂੰ ਕਿਸ ਤਰ੍ਹਾਂ ਮਨ ਬਣਿਆ ਗੱਤਕੇ ਦੇ ਵਿੱਚ ਲਿਆਉਣ ਦਾ?
ਦੇਖੋ ਜੀ, ਇਹ ਮਾਂ ਪਿਓ ਦੀ ਡਿਊਟੀ ਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਬਵੰਜਾ ਹੁਕਮ ਕੀਤੇ ਆ ਔਰ ਉਹਨਾਂ ਬਵੰਜਾ ਹੁਕਮਾਂ ਦੇ ਵਿੱਚੋਂ ਇੱਕ ਹੁਕਮ ਆ ਕਿ ਹਰ ਸਿੱਖ ਨੂੰ ਸ਼ਸਤਰ ਵਿੱਦਿਆ ਸਿੱਖਣੀ ਬਹੁਤ ਜ਼ਰੂਰੀ ਆ। ਔਰ ਉਸੇ ਗੁਰੂ ਸਾਹਿਬ ਦੇ ਹੁਕਮ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਕਿ ਅਸੀਂ ਆਪਣੇ ਬੱਚੇ ਆ, ਜਦੋਂ ਭੁਝੰਗੀਆਂ ਦੀ ਦਾਤ ਗੁਰੂ ਸਾਹਿਬ ਨੇ ਬਖਸ਼ੀ ਔਰ ਅਸੀਂ ਇਹਨਾਂ ਭੁਝੰਗੀਆਂ ਨੂੰ ਸ਼ਸਤਰ ਵਿੱਦਿਆ ਦੀ ਸਿਖਲਾਈ ਜਿਹੜੀ ਆ ਕਿ ਅਸੀਂ ਅਖਾੜੇ ਡੇਲੀ ਜਾਂਦੇ ਹਾਂ ਔਰ ਸਾਡੇ ਨਾਲ ਇਹ ਬੱਚੇ ਵੀ ਜਾਂਦੇ ਨੇ ਔਰ ਉੱਥੇ ਸਾਡੇ ਨਾਲ ਜੁੜ ਕੇ ਬੱਚੇ gattka ਸਿੱਖਣ ਦੇ ਨੇ। ਔਰ ਇਹ ਮਾਂ ਪਿਓ ਦੀ ਡਿਊਟੀ ਬਣਦੀ ਆ ਕਿ ਉਹ ਬਚਪਨ ਤੋਂ ਹੀ ਆਪਣੇ ਬੱਚੇ ਨੂੰ ਕਿਹੜੇ ਪਾਸੇ ਲਾਉਣ ਤਾਂ ਜੋ ਬੱਚੇ ਕੀ ਗਰਾਊਂਡਾਂ ਨਾਲ ਜੁੜਨ, ਬੱਚੇ ਸ਼ਸਤਰ ਵਿੱਦਿਆ ਨਾਲ ਜੁੜਨ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਔਰ ਇਸ ਛੇਵੇਂ ਦਰਿਆ ਤੋਂ ਜੇ ਤੁਸੀਂ ਬਚਣਾ ਤਾਂ ਬੱਚੇ ਚੰਗੀ ਸੰਗਤ ਕਰਕੇ ਬਚ ਸਕਦੇ ਆ। ਔਰ ਚੰਗੀ ਸੰਗਤ ਲਈ ਸ਼ਸਤਰ ਵਿੱਦਿਆ gattka ਸਿੱਖਣਾ ਬਹੁਤ ਜ਼ਰੂਰੀ ਆ ਕਿ ਅਸੀਂ ਤਰਨ ਤਾਰਨ ਦੇ ਵਿੱਚ ਨਿਸ਼ਾਨੇ ਖਾਲਸਾ ਗਰੁੱਪ ਅਸੀਂ ਬਿਲਕੁਲ ਫ੍ਰੀ ਆਫ ਕਾਸਟ, ਬਿਲਕੁਲ ਮੁਫਤ ਜਿਹੜਾ ਵਾ ਗੱਤਕੇ ਦੀ ਸਿਖਲਾਈ ਦਿੰਦੇ ਆ ਔਰ ਨਾਲ ਬੱਚਿਆਂ ਨੂੰ ਸ਼ਸਤਰ, ਬੱਚਿਆਂ ਨੂੰ ਬਾਣੇ, ਇਹ ਸਾਰਾ ਕੁਝ ਅਸੀਂ ਆਪਣੇ ਕੋਲੋਂ ਦਿੰਦੇ ਹਾਂ ਔਰ ਗੱਤਕੇ ਦੀ ਸਿਖਲਾਈ ਫ੍ਰੀ ਦਿੰਦੇ ਹਾਂ। ਔਰ ਤਰਨ ਤਾਰਨ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਲਾਗੇ ਲਾਗੇ ਜਿਹੜਾ ਅਸੀਂ ਸ਼ਸਤਰ ਵਿੱਦਿਆ ਦੀ ਸਿਖਲਾਈ ਦੇ ਰਹੇ ਹਾਂ ਜੀ।
ਲੱਗਦਾ ਨਹੀਂ ਕਿ ਅੱਜ ਕੱਲ੍ਹ ਬੱਚਿਆਂ ਨੂੰ ਮਾਂ ਪਿਓ ਜਦੋਂ ਕੋਈ ਉਹ ਮੰਗਦੇ ਆ ਤਾਂ ਸਭ ਤੋਂ ਪਹਿਲਾਂ ਮੋਬਾਈਲ ਹੀ ਉਹਨਾਂ ਦੇ ਅੱਗੇ ਰੱਖ ਦਿੰਦੇ ਆ, ਕਿ ਉਹਨਾਂ ਨੂੰ ਕੋਈ ਮਤਲਬ ਕਿ ਕਿਤੇ ਕੋਈ ਟੈਲੈਂਟ ਨਹੀਂ ਸਿਖਾਉਣ ਦੀ ਕੋਸ਼ਿਸ਼ ਕਰਦੇ, ਉਹ ਮਤਲਬ ਕਿ ਉਹਨਾਂ ਨੂੰ ਮੋਬਾਈਲ ਦੇ ਦਿੰਦੇ ਵੀ ਬੱਚਾ ਮੈਨੂੰ ਤੰਗ ਨਾ ਕਰੇ, ਮੈਂ ਇਹਨਾਂ ਨੂੰ ਮੋਬਾਈਲ ਦੇ ਦਾਂ।
ਹਾਂ, ਇਹ ਬਹੁਤ ਵੱਡੀ ਸਮੇਂ ਦੀ ਘਾਟ ਜਿਹੜੀ ਆ ਸਾਨੂੰ ਮੋਬਾਈਲ ਦੀ ਆ ਰਹੀ ਆ ਕਿ ਮੋਬਾਈਲ ਦੀ ਵਰਤੋਂ ਸਹੀ ਤਰੀਕੇ ਨਾਲ ਕੀਤੀ ਜਾਵੇ ਤਾਂ ਕੋਈ ਤੰਗੀ ਨਹੀਂ, ਪਰ ਜਦੋਂ ਆਪਾਂ ਬੱਚਿਆਂ ਨੂੰ ਖੇਡਣ ਦੀ ਬਜਾਏ ਆਪਾਂ ਮੋਬਾਈਲ ਦੇ ਕੇ ਤੇ ਬਿਠਾ ਦਿੰਦੇ ਆ, ਉਹ ਕਿਤੇ ਨਾ ਕਿਤੇ ਬੱਚਿਆਂ ਦੀ ਅੱਖਾਂ 'ਤੇ ਅਸਰ ਕਰਦਾ, ਬੱਚਿਆਂ ਦੇ ਦਿਮਾਗ 'ਤੇ ਅਸਰ ਕਰਦਾ ਔਰ ਬੱਚਿਆਂ ਦੀ ਸਿਹਤ 'ਤੇ ਅਸਰ ਕਰਦਾ, ਕਿਉਂਕਿ ਪਹਿਲਾਂ ਗਰਾਊਂਡਾਂ ਨਾਲ ਜੁੜੇ ਹੋਏ ਬੱਚੇ ਜਿਹੜੇ ਆ ਉਹ ਬੜੀ ਤਰੱਕੀ, ਬੜੀ ਚੜ੍ਹਦੀ ਕਲਾ 'ਚ ਰਹਿੰਦੇ ਨੇ। ਔਰ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਨਾਲ ਜੋੜੀਏ, ਬੱਚਿਆਂ ਨੂੰ ਸ਼ਸਤਰ ਵਿੱਦਿਆ ਨਾਲ ਜੋੜੀਏ ਤਾਂ ਜੋ ਇਹ ਬੱਚੇ ਅੱਗੇ ਜਾ ਕੇ ਆਪਣੇ ਪੰਜਾਬ ਦਾ, ਆਪਣੇ ਸ਼ਹਿਰ ਦਾ ਨਾਮ ਰੌਸ਼ਨ ਕਰਨ ਜੀ।
ਤੁਹਾਨੂੰ ਲੱਗਦਾ ਨਹੀਂ ਵੀ ਜਿਸ ਤਰ੍ਹਾਂ ਟੈਕਨੋਲੋਜੀ ਵੱਧਦੀ ਜਾ ਰਹੀ ਹੈ, ਸ਼ਸਤਰ ਦੇ ਨਾਲ ਨਾਲ ਜਿਸ ਤਰ੍ਹਾਂ ਕਿ ਹੁਣ ਬੰਦੂਕਾਂ ਦਾ ਜ਼ਮਾਨਾ ਆ ਗਿਆ, ਹੋਰ ਕਈ ਵਸਤੂਆਂ ਵਰਤੀਆਂ ਜਾਂਦੀਆਂ, ਵੇਖੀਆਂ ਜਾਂਦੀਆਂ, ਤੇ ਸ਼ਸਤਰ ਵਿੱਦਿਆ ਹੀ ਕਿਉਂ?
ਸ਼ਸਤਰ ਵਿੱਦਿਆ ਦੇਖੋ ਬੜਾ ਵੱਡਾ ਤੇ ਬੜਾ ਇੰਪੋਰਟੈਂਟ ਤੁਸੀਂ ਸਵਾਲ ਕੀਤਾ ਕਿ ਸ਼ਸਤਰ ਵਿੱਦਿਆ ਹੀ ਕਿਉਂ? ਹਿੰਦੁਸਤਾਨ ਦੀ ਆਜ਼ਾਦੀ ਲਈ ਚਾਹੇ ਜਹਾਂਗੀਰ ਤੋਂ ਸਾਡਾ ਕੰਮ ਸ਼ੁਰੂ ਹੁੰਦਾ ਹੈ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੀਆਂ ਤੇਗਾਂ ਧਾਰਨ ਕਰਦੇ, ਉਸ ਤੋਂ ਲੈ ਕੇ ਕਲਗੀਧਰ ਪਾਤਸ਼ਾਹ, ਕਲਗੀਧਰ ਪਾਤਸ਼ਾਹ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਲੈ ਕੇ ਗੋਰਿਆਂ ਦਾ ਰਾਜ ਆ ਜਾਂਦਾ ਔਰ ਸਾਰੀਆਂ ਜੰਗਾਂ ਅਸੀਂ ਸ਼ਸਤਰ ਵਿੱਦਿਆ ਨਾਲ ਲੜੀਆਂ ਤੇ ਜਿੱਤੀਆਂ ਵੀ। ਹੁਣ ਟੈਕਨੋਲੋਜੀ ਦੀ ਗੱਲ ਕਰੀਏ ਤਾਂ ਗੁਰੂ ਸਾਹਿਬਾਂ ਦੇ ਸਮੇਂ ਦੇ ਵਿੱਚ ਵੀ ਬੰਦੂਕਾਂ ਸੀਗੀਆਂ, ਅੱਜ ਵੀ ਬੰਦੂਕਾਂ ਦਾ ਦੌਰ ਆ, ਤੋਪਾਂ ਦਾ ਦੌਰ ਆ, ਪਰ ਅਸੀਂ ਦੱਸ ਦਈਏ ਕਿ ਸ਼ਸਤਰ ਵਿੱਦਿਆ ਬਹੁਤ ਜ਼ਰੂਰੀ ਆ, ਕਿਉਂਕਿ indian army ਦੀ ਜਿਹੜੀ ਆ ਕਲਾਸ ਲੱਗੀ ਸੀ ਨਾਗਾਲੈਂਡ ਦੇ ਵਿੱਚ, ਦਾਸ ਦੀ ਡਿਊਟੀ ਲੱਗੀ ਸੀ indian army ਨੂੰ gattka ਸਿਖਾਉਣ ਦੀ। ਉਸ ਤੋਂ ਬਾਅਦ ਡਿਊਟੀ ਲੱਗਦੀ ਹੈ ਲੇਹ ਲਦਾਖ ਕਾਰਗਿਲ ਦੀ, ਜਿੱਥੇ ਜੰਗ ਹੋਈ ਆ, ਉੱਥੇ ਵੀ ਇੱਕ ਮਹੀਨਾ ਮੈਂ ਸਿੱਖ ਰੈਜੀਮੈਂਟ ਨੂੰ gattka ਸਿਖਾ ਕੇ ਆਏ ਹਾਂ। ਉਹ ਗਿਆਰਾਂ ਸਿਖਲਾਈ ਤੇ ਉਹ ਸੋਲਾਂ ਸਿਖਲਾਈ ਨੂੰ gattka ਸਿਖਾਇਆ ਔਰ ਇੱਕ ਮਹੀਨੇ ਦੀ ਉੱਥੇ ਟ੍ਰੇਨਿੰਗ ਦਿੱਤੀ। ਕੀ ਹੁੰਦਾ ਵਾ ਕਿ ਜਦੋਂ ਦੋਨਾਂ ਫੌਜਾਂ ਦੀ ਜੰਗ ਹੁੰਦੀ ਨਾ, ਚਾਹੇ ਉਹ ਚੀਨ ਆ ਚਾਹੇ ਉਹ ਪਾਕਿਸਤਾਨ ਆ, ਜਦੋਂ ਇੰਡੀਆ ਦੀ ਜੰਗ ਹੋਊਗੀ ਨਾ, ਤਾਂ ਲੜਦਿਆਂ ਲੜਦਿਆਂ ਜਦੋਂ ਫੌਜੀ ਲਾਗੇ ਆ ਜਾਂਦੇ ਨਾ, ਜਦੋਂ ਕੋਈ ਕਬਜ਼ਾ ਕਰਨਾ ਹੋਵੇ ਹਿੰਦੁਸਤਾਨ ਦੇ ਉੱਤੇ, ਤਾਂ ਬੰਦੂਕਾਂ ਦੇ ਅੱਗੇ ਸੂਏ ਲੱਗੇ ਹੁੰਦੇ ਨੇ ਜਿਹੜੇ ਬਰਛੇ ਦਾ ਕੰਮ ਕਰਦੇ ਨੇ। ਔਰ ਉਹ ਬਰਛੇ ਜਿਹੜੇ ਆ ਸ਼ਸਤਰ ਵਿੱਦਿਆ ਦੀ ਜਿਹਨੂੰ ਸਿਖਲਾਈ ਆਉਂਦੀ ਹੋਵੇ ਨਾ, ਜਿਹਨੂੰ ਸ਼ਸਤਰ ਵਿੱਦਿਆ ਆਉਂਦੀ ਹੋਵੇ, ਉਹ ਫੌਜੀ ਫਿਰ gattka ਸਿੱਖ ਕੇ ਸਾਹਮਣੇ ਦੁਸ਼ਮਣ ਨੂੰ ਢੇਰ ਕਰ ਸਕਦੇ ਨੇ। ਇਸ ਕਰਕੇ ਅੱਜ ਦੀ ਟੈਕਨੋਲੋਜੀ ਦੇ ਚੱਲਦੇ ਹੋਏ ਸ਼ਸਤਰ ਵਿੱਦਿਆ ਬਹੁਤ ਜ਼ਰੂਰੀ ਆ ਜੀ।
ਨੌਜਵਾਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਆਪਣੇ ਬੱਚਿਆਂ ਦਾ ਫਿਊਚਰ ਅਗਾਂਹ ਅੱਗੇ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ ਜੀ, ਨੌਜਵਾਨਾਂ ਨੂੰ ਤਾਂ ਪਹਿਲੇ ਸਮੇਂ ਦੇ ਵਿੱਚ ਦੱਸਦੇ ਸੀਗੇ ਕਿ ਮਾਝੇ ਦੇ ਵਿੱਚ ਕਈ ਸਾਲ ਜੰਜਾਂ ਹੀ ਨਹੀਂ ਚੜ੍ਹੀਆਂ, ਇੰਨਾ ਸਾਡੀ ਨੌਜਵਾਨੀ ਦਾ ਘਾਣ ਹੋਇਆ ਸੀ। ਤੇ ਅੱਜ ਨਸ਼ੇ ਨੇ ਸਾਡੇ ਪਿੰਡਾਂ ਪਿੰਡਾਂ ਦੇ ਵਿੱਚ ਇੰਨਾ ਘਾਣ ਕਰ ਦਿੱਤਾ ਕਿ ਅਸੀਂ ਪਿੰਡਾਂ ਕਾਫੀ ਪਿੰਡਾਂ ਦੀਆਂ ਮੜੀਆਂ ਦੇ ਵਿੱਚ ਨੰਗੇ ਪੈਰੀ ਨਹੀਂ ਜਾ ਸਕਦੇ ਕਿ ਇੰਨੀਆਂ ਸਰਿੰਜਾਂ ਖਿਲਰੀਆਂ ਹੋਈਆਂ ਟੀਕੇ ਲਾ ਲਾ ਕੇ। ਔਰ ਸਾਡੀ ਨੌਜਵਾਨੀ ਦਿਨੋਂ ਦਿਨ ਬੜੀ ਮੁਸ਼ਕਲ ਦੇ ਵਿੱਚ, ਬੜੀ ਮੁਸੀਬਤ ਦੇ ਵਿੱਚ ਇਹ ਚੱਲ ਰਹੀ ਹੈ ਨਸ਼ੇ ਕਰਕੇ। ਇਸ ਲਈ ਸੰਗਤ ਬਹੁਤ ਜ਼ਰੂਰੀ ਆ ਔਰ ਸੰਗਤ ਚੜ੍ਹਦੀ ਕਲਾ 'ਚ ਰੱਖੇ। ਔਰ ਭਵਿੱਖ ਬੱਚਿਆਂ ਦੀ ਗੱਲ ਕਰੀਏ ਤਾਂ ਸਾਡੇ ਬੱਚੇ ਜਿੱਥੇ ਸ਼ਸਤਰ ਵਿੱਦਿਆ ਨਾਲ ਜੁੜੇ ਆ ਔਰ ਇਹ ਬੜੇ ਮੁਕਾਮ ਹਾਸਲ ਕਰਦੇ ਨੇ ਔਰ ਸਾਰੀ ਜਿਹੜੀ ਬਖਸ਼ਿਸ਼ ਹੈ, ਸਾਰੀ ਜਿਹੜੀ ਤਰੱਕੀ ਆ, ਇਹ ਗੁਰੂ ਸਾਹਿਬ ਬਖਸ਼ਣਗੇ। ਬਹੁਤ ਵੱਡੀਆਂ ਮੰਜ਼ਿਲਾਂ ਜਿਹੜੀਆਂ ਵਾ ਉਹ ਹਾਸਲ ਕਰਨਗੇ ਇਹ ਬੱਚੇ ਔਰ ਇਹ ਸਾਰਾ ਕੁਝ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨਾਲ ਹੋਏਗਾ। ਔਰ ਅਸੀਂ ਅਰਦਾਸ ਕਰਦੇ ਹਾਂ ਕਿ ਪੰਜਾਬ ਦੀ ਨੌਜਵਾਨੀ, ਖਾਸ ਕਰਕੇ ਸਾਡੇ ਮਾਝੇ ਦੀ ਨੌਜਵਾਨੀ ਤੇ ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ ਕਿ ਉਹ ਨਸ਼ਿਆਂ ਤੋਂ ਬਚ ਕੇ ਔਰ ਉਹ ਜਿਹੜਾ ਸ਼ਸਤਰ ਵਿੱਦਿਆ ਦੇ ਨਾਲ ਜੁੜਨ ਜੀ।
ਇਹਨੂੰ ਚੁੱਪ। ਸੋ ਆਪਾਂ ਇਹਨਾਂ ਨਾਲ ਤਾਂ ਗੱਲ ਕੀਤੀ, ਜਿਹੜੇ ਕਿ ਮਾਰਸ਼ਲ ਆਰਟ ਦੇ ਕੋਚ ਵੀ ਨੇ ਤੇ ਇਹਨਾਂ ਦੇ ਪਿਤਾ ਵੀ ਬੱਚਿਆਂ ਦੇ ਨੇ, ਤੇ ਬੱਚਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਹ ਆ ਜੀ ਸੁਰਖਾਬ ਸਿੰਘ, ਇਹ ਤੁਹਾਨੂੰ ਮੂਲ ਮੰਤਰ ਸੁਣਾਊਗਾ ਜੀ। ਇੱਕ
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਨਾਨਕ ਹੋਸੀ ਵੀ ਸੱਚ। ਇਹ ਆ ਜੀ ਮੂਲ ਮੰਤਰ। ਔਰ ਇਹ ਬੱਚਾ ਤੁਹਾਨੂੰ ਪੰਜਾਂ ਪਿਆਰਿਆਂ ਦੇ ਨਾਮ, ਭਾਈ ਦਇਆ ਸਿੰਘ ਜੀ, ਪੰਜਾਂ ਪਿਆਰਿਆਂ ਦੇ ਨਾਮ ਇਹ ਪੰਥਪ੍ਰੀਤ ਸਿੰਘ ਤੁਹਾਨੂੰ ਸੁਣਾਊਗਾ ਜੀ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਭਾਈ ਸਾਹਿਬ ਸਿੰਘ ਜੀ। ਇੱਕ ਬੜਾ ਰੈਪ ਸਾਨੂੰ ਜਿਹੜਾ ਸੋਸ਼ਲ ਮੀਡੀਆ ਤੇ ਸੰਗਤਾਂ ਨੇ ਬੜਾ ਪਿਆਰ ਦਿੱਤਾ ਸੀ ਉਸ ਰੈਪ ਨੂੰ, ਔਰ ਉਹ ਰੈਪ ਤੁਹਾਨੂੰ ਸੁਰਖਾਬ ਸਿੰਘ ਸੁਣਾਊਗਾ, ਗੁਰੂ ਵੀ ਆਪੇ।
ਉਹ ਗੁਰੂ ਆਪੇ, ਉਹ ਚੇਲਾ ਵੀ ਆਪੇ, ਉਹ ਕੰਡਿਆਂ ਦੇ ਛੂਟਾ ਅਕੇਲਾ ਵੀ ਆਪੇ, ਮੰਚੀ ਦੇ ਬਾਬਾ ਜੋ ਤੇ ਚਿੰਗਾੜਾ ਛੂਟਾ ਸਾਈ ਚੁੱਕਦਾ, ਉਹ ਗੁਰੂ ਹੈ ਪੂਰਾ ਤੇ ਦੇਵੇ ਦੇ ਟਾਪੀ ਡਾਂਗਰੀ ਚੁੱਕੋ ਹੱਥ ਬੁੱਢਾ ਕਰਦਾ ਗੁਰੂ ਗੋਬਿੰਦ ਤੇ ਪੁੱਟੋ ਤੇ ਬੈਰੀ ਦੇ ਪੈਂਦਰ ਫੁੱਲਾਂ ਡਰੇ ਗੜਬੰਦੇ ਸਿਰ ਪਾਵੇ ਚਬਾਰੇ ਉਹ ਲਵੇ ਮੰਚੀਰ ਵੀ ਹੁਣ ਵਾਹਿਗੁਰੂ ਕਹਿੰਦੇ ਉਸਕਾ ਪੀਰ ਵੀ ਹੈ।
ਹਾਂਜੀ, ਇਹ ਰੈਪ ਆ ਤੋਤਲੀ ਆਵਾਜ਼ ਚ ਬੋਲਿਆ, ਮੈਂ ਦੱਸ ਦੇਵਾਂ ਦੋ ਲਾਈਨਾਂ। ਉਹ ਗੁਰੂ ਵੀ ਆਪੇ ਤੇ ਚੇਲਾ ਵੀ ਆਪੇ, ਉਹ ਕੰਡਿਆਂ ਤੇ ਸੁੱਤਾ ਅਕੇਲਾ ਵੀ ਆਪੇ। ਇੱਕ ਰੈਪ ਸਾਡੇ ਪੰਥਪ੍ਰੀਤ ਸਿੰਘ ਨੇ ਬੋਲਿਆ ਸੀ ਸਿਰ ਦੇ ਉੱਤੇ ਬਾਜ ਨੂੰ ਬਿਠਾ ਕੇ, ਉਹ ਰੈਪ ਤੁਹਾਨੂੰ ਪੰਥਪ੍ਰੀਤ ਸਿੰਘ ਸੁਣਾਊਗਾ ਜੀ। ਪੰਥ ਜੀ ਸੁਣਾਓ ਜੀ ਰੈਪ, ਕਿਹੜੀ ਉਹ ਜਗ੍ਹਾ?
ਖੰਡੇ ਕਿਹੜੀ ਉਹ ਜਗ੍ਹਾ ਜਿੱਥੇ ਝੁਕੇ ਆਸਮਾਨ, ਉਹ ਚੌਦੀ ਦੁਨੀਆ ਤੇ ਝੁਕਦਾ ਜਹਾਨ, ਜੋਰਾਵਰ ਫਤਿਹ ਸਿੰਘ ਪਤੀ ਆਸਾਨ, ਸਾਹਿਬਜ਼ਾਦਿਆਂ ਦੀ ਜਿੱਥੇ ਲੜਦੇ ਤੂਫਾਨ।
ਸੋ ਇਹ ਸਨ ਸਾਡੇ ਨਾਲ ਨਿਸ਼ਾਨੇ ਖਾਲਸਾ ਤਰਨਤਾਰਨ ਦੀ ਟੀਮ ਤੇ ਉਹਨਾਂ ਦੇ ਕੋਚ ਤੇ ਉਹਨਾਂ ਦੇ ਛੋਟੇ ਛੋਟੇ ਬੱਚੇ ਕਿ ਜਿਨ੍ਹਾਂ ਨੇ ਗੱਤਕੇ ਦੀ ਮਾਰਸ਼ਲ ਆਰਟ ਬਾਰੇ ਵਿਸਥਾਰਪੂਰਵਕ ਦੱਸਿਆ। ਅਗਲੀ ਸ਼ਖਸੀਅਤ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਓਨਾ ਚਿਰ ਲਈ ਸਾਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।